ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੰਡੀ ਪਹੁੰਚਿਆ ਮੌੜ ਮਿੱਤਰੋ। ਰੇਲ ਗੱਡੀ ਦੇ ਨਾ ਡੱਬੇ ਜਿੱਡੀ ਮੱਝ ਆ, ਬਹੁਤ ਡਬਲ, ਬਹੁਤ ਵੱਡੇ ਕੱਦ ਦੀ ਮੱਝ ਆ ਬਾਈ ਜੀ। ਆਰਡਰ ਕੁਆਲਿਟੀ ਬਹੁਤ ਵਧੀਆ, ਪਿੱਠ ਪੂੜੇ ਦੀ ਚੰਗੀ ਆ, ਹਾਥੀ ਵਰਗੀ ਮੱਝ ਆ। ਫੇਰ ਦੱਸ ਦਿੰਨਾ ਦੁਬਾਰੇ ਤੁਹਾਨੂੰ, ਬਹੁਤ ਵੱਡੀ, ਲੇਵਾ ਥੱਲੇ ਲੱਗਦਾ ਡੁੱਬ ਜਾਣੀ ਦਾ। ਚੈੱਕ ਕਰ ਲਓ, ਬਹੁਤ ਹੀ ਸਿਰਾ ਮੱਝ ਆ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਬਾਈ ਆਈ ਸਾਹਮਣੇ ਮਾੜਾ ਜਿਹਾ।
ਹਾਂਜੀ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕਿਹੜੇ ਪਿੰਡੋਂ ਪਹੁੰਚੇ ਆ?
ਵਰਿਆਂ ਤੋਂ ਜੀ।
ਬਰੇ ਬਲਾਡੇ ਕੋਲੇ ਜਿਹੜੇ ਬਰੇ ਸਾਹਿਬ, ਜ਼ਿਲ੍ਹਾ ਮਾਨਸਾ।
ਬਰੇ ਬਲਾਡੇ ਬਰੇ ਸਾਹਿਬ, ਹਾਂ, ਜ਼ਿਲ੍ਹਾ ਮਾਨਸਾ।
ਤੇ ਸੂਈ ਬਈ ਮੱਝ ਆਪਣੀ ਇਹ?
ਹਾਂ ਜੀ, ਸੂਈ ਹੋਈ ਆ।
ਕਿੱਥੇ ਆ ਬੱਚਾ ਦਾ?
ਬੱਚਾ ਹੋਇਆ।
ਕਈ ਦਿਨ ਹੋ ਗਏ ਹੈ।
ਹਾਂ, ਹੈਗੀ ਅਠਾਰਾਂ ਵੀਹ ਦਿਨਾਂ ਦੀ ਜੀ।
ਅਠਾਰਾਂ ਵੀਹ ਦੇ ਕੱਟੀ ਕੱਟਾ?
ਕੱਟਾ ਜੀ।
ਕੱਟਾ ਮਗਰ ਆ, ਵੀਹ ਦਿਨ ਸੂਈ ਨੂੰ ਹੋ ਗਏ। ਤੇ ਕਿਹੜੇ ਸੂਏ ਸੂਈ ਹੈ ਵੀਰੇ?
ਇਹ ਤੀਜੇ ਜੀ।
ਤੀਜੇ ਸੂਏ ਸੂਈ ਆ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਦੂਜੇ ਸੂਏ ਕੱਢਿਆ ਜੀ ਇਹਨੇ ਉੱਨੀ ਕਿਲੋ ਜੀ।
ਤੇ ਹੁਣ ਤਾਂ ਹੋਰ ਵੀ ਆਸ ਹੋਊ ਹਨਾ?
ਹੁਣ ਇੱਕ- ਹੁਣ ਇੱਕੀ ਕਿਲੋ ਦੁੱਧ ਆ ਜੀ ਤਿਆਰ।
ਅੱਛਾ, ਇੱਕੀ ਕਿਲੋ ਦੁੱਧ ਆ।
ਹਾਂ ਜੀ।
ਕੀ ਰੇਟ ਕਰਤਾ ਫਿਰ ਸਹੀ ਸਹੀ?
ਚਾਰ ਸੱਤਰ ਜੀ।
ਜਮਾ ਮਾਨਤਾਨ ਕਰਦੀ ਦਸ ਫੁੱਲ।
ਮਾਨਤਾਨ ਕਰਾਂਗੇ ਜੀ ਕੋਈ ਮੌਕੇ ਤੇ।
ਅੱਛਾ, ਨੰਬਰ ਬੋਲ ਦੇ ਫਿਰ ਆਪਣਾ।
ਛਿਹੱਤਰ ਨੌ ਪੈਂਹਠ ਤੀਹ ਇੱਕ ਸੌ ਤਿਹੱਤਰ।
ਹੋਰ ਵੀ ਮੱਝ ਕੋਈ ਕੀ ਆਪਣੀ ਇਹ?
ਕਾ ਨਾਲ
ਕਾ ਨਾਲ ਨਹੀਂ ਮੱਝ ਆ ਬਾਈ ਕਹਿੰਦਾ। ਇਹ ਕਿਹੜੇ ਸੂਏ ਸੂਈ ਆ?
ਇਹ ਵੀ ਤੀਜੇ ਸੂਏ ਜੀ।
ਤੀਜੇ ਸੂਏ ਇਹ ਸੂਈ ਆ ਬਾਈ ਜੀ। ਥਣਾਂ ਦੀ ਵਿੱਥ ਇਹਦੀ ਬਹੁਤ ਆ, ਪਿੱਠ ਪੂੜੇ ਦੀ ਚੰਗੀ ਆ ਮੱਝ। ਤੇ ਇਹ ਕਿੰਨਾ ਕੁ ਦੁੱਧ ਕੱਢ ਦੂ ਬਾਈ ਐਤਕੀ?
ਇਹਦੇ ਥੱਲੇ ਸੋਲਾਂ ਲੀਟਰ ਦੁੱਧ ਆ ਜੀ ਹੁਣ।
ਸੋਲਾਂ ਹੈਗਾ।
ਹਾਂ ਜੀ,
ਘਰ ਦੀ ਹੈ ਕਿ ਆਪਣੀ ਵਪਾਰ ਦਾ ਕੰਮ ਆ?
ਕੰਮ ਵਪਾਰ ਦਾ ਜੀ।
ਕੰਮ ਵਪਾਰ ਦਾ ਬਾਈ ਦਾ।
ਹਾਂ
ਤੇ ਸੋਲਾਂ ਲੀਟਰ ਕਹਿੰਦਾ, ਵਿਸਾਖੀ ਤਸੱਲੀ ਕਰਕੇ ਲੈ ਜੇ ਅਗਲਾ।
ਹਾਂ ਹਾਂ ਕੋਈ ਗੱਲ ਨਹੀਂ।
ਅੱਛਾ, ਇਹਦਾ ਕੀ ਰੇਟ ਕਰਿਆ?
ਹੂੰ ਇਹ ਦੇ ਦਾਂਗੇ ਇੱਕ ਅੱਸੀ ਦੀ।
ਇੱਕ ਅੱਸੀ ਦੀ। ਮਾਨਤਾਨ ਕਰਦੇ ਆ ਖੁੱਲਾ ਹੈ।
ਮੌਕੇ ਤੇ ਆ।
ਬਹੁਤ ਵਧੀਆ ਚੰਗੀਆਂ ਮੱਝਾਂ ਬਾਈ ਦੀਆਂ, ਮੰਡੀ ਮੋੜ ਤੇ ਲੈ ਕੇ ਪਹੁੰਚਿਆ ਹੋਇਆ।
ਇਹਦੇ ਮਗਰ ਕੱਟੜੀ ਆ, ਕੱਟੜੀ ਆ ਮਗਰ।
ਤੇ ਉਹ ਕੱਟੀ ਹੈ ਮਗਰ ਛੋਟੀ ਜੀ, ਇਹਨੂੰ ਤਾਂ ਥੋੜੇ ਦਿਨ ਹੀ ਹੋਇਆ ਨਾ, ਗਿਆਰਵਾਂ ਦਿਨ ਹੋਇਆ ਸੂਈ ਨੂੰ ਬਾਈ ਕਹਿੰਦਾ।
ਇਹਨੂੰ ਗਿਆਰਵਾਂ ਦਿਨ ਆ ਜੀ।
ਨੰਬਰ ਬੋਲਤਾ ਸੀ।
ਨੰਬਰ ਬੋਲ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ ਚੰਗੀਆਂ ਮੱਝਾਂ
ਹੋਰ ਮਿੱਠੂ ਠੀਕ ਹੈ ਵਧੀਆ।
ਮੰਡੀ ਮੋੜ ਤੇ ਪਹੁੰਚੀਆਂ ਹੋਈਆਂ। ਤੇ ਆਹ ਖੜੀ ਹੈ ਬੂਰੀ, ਇਹਦਾ ਕੀ ਰੇਟ ਕਰਿਆ? ਆਪਣੀ ਆ, ਤੋਰਨ ਮਾੜਾ ਜਿਹਾ ਦਿਖਾ ਦਿੰਦੇ ਆ ਤੁਹਾਨੂੰ। ਮੋੜ ਲਿਆ।
ਮੱਝਾਂ ਬਥੇਰੀਆਂ ਆਈਆਂ ਬਾਈ ਜੀ। ਰੋਕ ਲਾ ਬਾਈ। ਕਿਹੜੇ ਪਿੰਡੋਂ ਪਹੁੰਚੇ ਆ?
ਭਗਤੇ ਕੋਲੇ ਪਿੰਡ ਠੱਠੀ ਭਾਈ ਹੈ।
ਠੱਠੀ ਭਾਈ ਮੋਗੇ 'ਚ ਪੈਂਦਾ।
ਹਾਂਜੀ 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 ਦੂਜਾ ਸੂਆ।
ਤੇ ਸੂਣ ਵਾਲੀ ਮੱਝ ਆਪਣੀ? ਦੂਜਾ ਸੂਆ। ਕੀ ਰੇਟ ਕਰਤਾ ਵੀਰੇ?
ਦੋ ਪੰਜ ਆ ਬਈ।
ਦੋ ਪੰਜ ਰੇਟ ਜਾਇਜ਼ ਆ ਬਾਈ ਦਾ, ਸਹੀ ਆ। ਨੰਬਰ ਬੋਲ ਦੇ।
ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਸੱਤ ਛੱਤੀ ਬਈ।
ਧੰਨਵਾਦ ਬਾਈ, ਬਹੁਤ ਸੋਹਣੀ ਮੱਝ ਆ ਬਾਈ ਦੀ,
ਤੇ ਵਾਲੇ ਪੁੱਤ
ਆਰਡਰ ਬਣਾਉਂਦੀ ਆਉਂਦੀ ਆ। ਦੂਜੇ ਸੂਏ ਸੂਣਾ ਬਾਈ ਨੇ ਦੱਸਤਾ। ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਠੀਕ ਮਿੰਟ ਬਹੁਤ ਸੋਹਣਾ। ਹਰ ਮਹੀਨੇ ਵੀਹ ਤਰੀਕ ਦੀ ਮੰਡੀ ਲੱਗਦੀ ਹੈ ਪਿਆਰਿਓ। ਦਿਖਾ ਦਿੰਦੇ ਆ ਤੁਹਾਨੂੰ ਤੁਰ ਫਿਰ ਕੇ ਮੇਲਾ।
ਤੂੰ ਐ ਬੁੱਧੀ ਜਾਣ ਕੇ ਨਹੀਂ ਬੋਲਦਾ ਵੈਸੇ ਇਹ ਬੰਦੇ ਨੂੰ ਭੈਣ ਦੇ ਫੋਨ ਯਾਰ।
ਆਹ ਲਈ ਆਉਂਦਾ ਬਾਈ ਸਾਹਣ, ਸਾਹਣ ਵੀ ਆਏ ਇੱਥੇ, ਮੱਝਾਂ ਵੀ ਆਈਆਂ, ਗਾਈਆਂ ਵੀ ਆਈਆਂ, ਬੂਰੀਆਂ ਵੀ ਆਈਆਂ, ਕਾਲੀਆਂ ਵੀ ਆਈਆਂ। ਆਹ ਦੇਖ ਲਓ, ਵੈੜ ਵੀ ਖੜੀ ਆ। ਇਹ ਆ ਮੰਡੀ ਮੌੜ ਮਿੱਤਰੋ। ਆਹ ਮੱਲੀ ਜੀ ਕਿਹਦੀ ਆ? ਕਿਹੜੀ ਮੱਝ ਆ ਜੀ ਆਪਣੀ? ਕਿਹੜੇ ਸੂਈ ਸੂਣ ਵਾਲੀ ਹੈ? ਸੂਣ ਵਾਲੀ ਹੈ ਜੀ। ਕੀ ਰੇਟ ਕਰਿਆ ਬਾਪੂ ਇਹਦਾ? ਇੱਕ ਤੀਹ ਕਰਿਆ ਬਾਈ ਨੇ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਬਾਈ, ਬਹੁਤ ਡਬਲ। ਛੋਟੀਆਂ ਵੱਡੀਆਂ ਸਾਰੀਆਂ ਦਿਖਾ ਦਿਆਂਗੇ ਤੁਹਾਨੂੰ। ਇਹ ਹੈ ਮੰਡੀ ਮੌੜ ਦਾ ਨਜ਼ਾਰਾ। ਆਹ ਖੜੀ ਬੂਰੀ, ਕਿਹਨੂੰ ਤੋਰਾਂਗੇ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।